ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਗਾਇਜ਼ ਮਿੱਤਰੋ, ਅੱਜ ਸਵੇਰੇ ਉੱਠੇ ਆ ਤੇ ਸਾਜਰੇ ਹੀ ਅੱਜ ਬਸੰਤ ਪੰਚਮੀ ਦਾ ਸ਼ੁਭ ਦਿਨ ਹੈ ਤੇ ਉੱਠਦੇ ਹੀ ਸਾਰ ਮਿੱਤਰੋ ਪੈ ਰਿਹਾ ਏ ਮੀਂਹ ਫੁੱਲ, ਤੇ ਤੁਹਾਨੂੰ ਦਿਖਾਉਂਦੇ ਆ ਤੇ ਆਪਾਂ ਵੀ ਚੱਲਦੇ ਆ ਹੁਣ ਉੱਪਰ। ਅੱਜ ਆਪਾਂ ਵੈਸੇ ਵੀ ਲੇਟ ਉੱਠੇ ਆ ਮੀਂਹ ਪੈਣੇ ਕਰਕੇ, ਤਾਂ ਕਰਕੇ ਲੇਟ ਉੱਠੇ ਆ। ਹੁਣ ਚੱਲਦੇ ਆ ਉੱਪਰ, ਉੱਪਰ ਜਾ ਕੇ ਦੇਖਦੇ ਆ ਖੁੱਡਿਆਂ ਦੀ ਕੰਡੀਸ਼ਨ। ਮੀਂਹ ਪੈ ਰਿਹਾ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਛਤਰੀ ਆਪਾਂ ਨੇ ਚੱਕ ਲਈ ਏ ਤੇ ਮਿੱਤਰੋ ਚੱਲਦੇ ਆ ਹੁਣ ਉੱਪਰ। ਬਾਕੀ ਕਰੋ ਚੈੱਕ, ਮੀਂਹ ਪੈ ਰਿਹਾ ਫੁੱਲ ਐਨ ਵਧੀਆ ਮੀਂਹ ਪੈ ਰਿਹਾ ਐਨ। ਤੇ ਹੁਣ ਚੱਲਦੇ ਆ ਜੀ ਆਪਾਂ ਉੱਪਰ। ਤੇ ਹਾਂਜੀ ਲੋ ਜੀ ਗਾਇਜ਼, ਆ ਗਿਆ ਉੱਪਰ। ਤੇ ਬਾਕੀ ਬੂਟੇ ਬਾਟੇ ਦਾ ਹੋ ਗਿਆ ਐਨ ਸਾਫ ਮੀਂਹ ਨਾਲ। ਚਲੋ ਮੀਂਹ ਪੈ ਗਿਆ, ਵਧੀਆ ਵੀ ਹੈ ਇਹ ਤੇ ਨੁਕਸਾਨ ਵੀ ਹੈ ਇਹ। ਜਿਹੜਿਆਂ ਨੇ ਪਤੰਗ ਉਡਾਉਣੇ ਦੇ ਉਹਨਾਂ ਨੂੰ ਨੁਕਸਾਨ ਹੈ ਵਿਚਾਰਿਆਂ ਨੂੰ, ਠੀਕ ਹੈ ਜੀ। ਤੇ ਬਾਕੀ ਤਾਂ ਆਪਣੇ ਉਰੇ ਤਾਂ ਘੱਟੇ ਉੱਡਦੇ ਐ। ਤੇ ਰਾਤ ਆਪਾਂ ਕਬੂਤਰ ਪਹਿਲਾਂ ਹੀ ਢੱਕ ਦਿੱਤੇ, ਆਪਾਂ ਨੂੰ ਪਤਾ ਤਾਂ ਮੀਂਹ ਆਊਗਾ। ਤੇ ਜਿਹੜੀ ਜੋੜੀ ਲਾਈ ਵੀ ਤੀ ਉਹ ਵੀ ਆਪਾਂ ਨੇ ਅੰਦਰ ਕਰਤੀ ਦੀ। ਤੇ ਹਵਾ ਵੀ ਬਹੁਤ ਚੱਲ ਰਹੀ ਹੈ ਮਿੱਤਰੋ। ਤੇ ਛਤਰੀ ਦੇਖੋ ਕਿਆ ਹਾਲ ਹੋ ਰਿਹਾ, ਹਵਾ ਬਹੁਤ ਤੇਜ਼ ਹੈ। ਤੇ ਚੱਲਦੇ ਆ ਮਿੱਤਰੋ, ਹੁਣ ਇੱਕ ਵਾਰ ਨਿਗਾਹ ਮਾਰ ਲਈ ਅੰਦਰ, ਫਿਰ ਤੁਹਾਨੂੰ ਦਿਖਾਉਂਦੇ ਆ। ਹਵਾ ਨਾਲ ਛਤਰੀ ਕੰਟਰੋਲ ਨਹੀਂ ਹੁੰਦੀ, ਇੱਕ ਹੱਥ 'ਚ ਪਤੰਗ ਆਹ ਫੋਨ ਹੈ ਤੇ ਇੱਕ ਹੱਥ 'ਚ ਛਤਰੀ ਹੈ, ਹਵਾ ਬਹੁਤ ਤੇਜ਼ ਹੈ।
ਤੇ ਲੋ ਜੀ ਮਿੱਤਰੋ, ਖੁੱਡੇ ਦਾ ਪਏ ਬਿਲਕੁਲ ਆਪਣੇ ਸੁੱਕੇ ਐਨ, ਨਹੀਂ ਇੱਥੇ ਤੋਂ ਚੋਜੇ ਕਰਦੇ ਆ ਉੱਪਰ ਤੋਂ। ਤੇ ਮਸਾਲਾ ਪਾਇਆ ਤਾਂ ਉਹਦਾ ਬਹੁਤ ਫਾਇਦਾ ਏ। ਤੇ ਬਾਕੀ ਸਾਰੀ ਰਾਤ ਹੋ ਗਈ ਮੀਂਹ ਪੈਂਦੇ ਨੂੰ, ਕਦੇ ਹਟ ਜਾਂਦਾ ਕਦੇ ਆ ਜਾਂਦਾ। ਜੋੜੀ ਆਪਾਂ ਨੇ ਇਹ ਕਰਤੀ ਸੀ ਤੇ ਜਿਹੜੀ ਹੈ ਤੀ ਲਾਈ ਵੀ। ਤੇ ਬਾਕੀ ਢੱਕੇ ਵੀ ਆ ਕਬੂਤਰ। ਇੱਧਰ ਵੀ ਖੁੱਡਾ ਸੁੱਕਾ ਹੈ, ਇੱਧਰ ਮੂਰੇ ਮੂਰੇ ਤਾਕੀ ਕੋਲ ਇਹ ਪੱਲੜ ਉੱਡ ਗਿਆ ਤਾਂ ਇਹਦੇ ਨਾਲ ਬਾਛੜ ਜੀ ਗਈ ਵੀ ਹੈ। ਤੇ ਬਾਕੀ ਐਨ ਠੀਕ ਹੈ ਮਿੱਤਰੋ। ਤੇ ਬਾਕੀ ਠੀਕ ਹੈ ਜੀ, ਹੁਣ ਚੱਲਦੇ ਆਪਾਂ ਵੀ ਨੀਚੇ, ਹਵਾ ਬਹੁਤ ਤੇਜ਼ ਹੈ ਤੇ ਬਾਅਦ ਚ ਆਵਾਂਗੇ ਉੱਪਰ। ਤੇ ਠੀਕ ਹੈ ਮਿੱਤਰੋ, ਧੰਨਵਾਦ ਸਾਰਿਆਂ ਦਾ। ਬਾਕੀ ਅੱਜ ਲੈਣ ਜਾਣਾ ਖੁਰਾਕ ਕਬੂਤਰਾਂ ਲਈ। ਤੇ ਡੋਲੀਆਂ ਦੇਖੋ ਕਿਵੇਂ ਭਰੀਆਂ ਖੜੀਆਂ ਪਾਣੀ ਦੀਆਂ। ਤੇ ਠੀਕ ਹੈ ਮਿੱਤਰੋ, ਚੱਲਦੇ ਹੁਣ ਨੀਚੇ। ਤੇ ਹਾਂਜੀ ਮਿੱਤਰੋ, ਖੁਰਾਕ ਲਿਆਂਦੀ ਸੀ ਆਪਾਂ ਨੇ। ਤੇ ਬਾਕੀ ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ ਅੱਜ, ਹਲ ਵੀ ਪੈ ਰਿਹਾ ਏ ਥੋੜਾ ਥੋੜਾ, ਹਲਕਾ ਹਲਕਾ। ਦਾਣੇ ਪਾਣੇ ਤੋਂ ਖੜੇ ਆ ਆਪਾਂ, ਦੇਖਦੇ ਆ ਮੀਂਹ ਹਟੇ ਦੇ ਬਾਅਦ। ਬੱਦਲ ਐਨ ਘੁਲਿਆ ਪਿਆ ਸਾਰੇ ਪਾਸੇ। ਮੀਂਹ ਹਟੇ ਤੋਂ ਬਾਅਦ ਆਪਾਂ ਪਾਵਾਂਗੇ ਦਾਣਾ ਪਾਣੀ। ਹਲੇ ਹਟ ਜਵੇ ਟਰੇਆਂ ਵੀ, ਕਿਉਂਕਿ ਉੱਪਰ ਗਿੱਲੀਆਂ ਪਈਆਂ ਸਾਰੀਆਂ। ਪਹਿਲਾਂ ਕੱਪੜੇ ਨਾਲੋਂ ਨੀਚੇ ਲੈ ਜਾ ਕੇ ਕੱਪੜਾ ਉੱਪਰ ਸੁਕਾਉਣੀਆਂ ਪੈਣੀਆਂ, ਕੱਪੜਾ ਮਾਰ ਕੇ ਉਹਨਾਂ ਦੇ ਅੰਦਰ ਬਾਹਰ, ਤੇ ਫੇਰ ਦਾਣੇ ਪਾ ਹੋਣੇ ਆ ਮਿੱਤਰੋ। ਤੇ ਬਾਕੀ ਮੀਂਹ ਪੈ ਰਿਹਾ ਏ ਇੰਨਾ, ਦਾਣੇ ਨਹੀਂ ਲੈ ਕੇ ਜਾਂਦੇ, ਇਦਾਂ ਹੀ ਗੇੜਾ ਕੱਢ ਜਾਂਦੇ ਉੱਪਰ ਨੂੰ ਜਾ ਕੇ। ਤੇ ਠੀਕ ਹੈ ਮਿੱਤਰੋ, ਫਿਰ ਦਾਣੇ ਪਾਉਣ ਲੱਗੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਮੀਂਹ ਪੈ ਗਿਆ, ਚੰਗਾ ਵੀ ਹੋ ਗਿਆ, ਤੇ ਵਧੀਆ। ਬਾਕੀ ਕਰੋ ਚੈੱਕ। ਬਸ ਚੱਲਦੇ ਹੁਣ ਆਪਾਂ ਉੱਪਰ। ਹਾਂਜੀ, ਲੋ ਬਾਈ ਮਿੱਤਰੋ, ਲਿਆਂਦੀ ਸਰੋਂ ਤੇ ਹੋਰ ਵੀ ਖੁਰਾਕ। ਖੁਰਾਕ ਮਤਲਬ ਹਲੇ ਖਤਮ ਨਹੀਂ ਹੋਈ ਤੀ ਪਹਿਲੀ, ਤੇ ਗੇੜਾ ਲੱਗਿਆ ਤਾਂ ਤੇ ਹੋਰ ਵੀ ਨਾਲ ਨਾਲ ਲਿਆਂਦੀ ਆਪਾਂ ਨੇ ਮਿੱਤਰੋ, ਜਿਹੜੀ ਹੁਣ ਪਾਵਾਂਗੇ, ਸਰੋਂ ਪਾਵਾਂਗੇ ਹੁਣ ਪੂਰੀ ਐਨ ਫੁੱਲ ਫੰਗ ਪੱਟਾਂਗੇ ਜਦੋਂ। ਸਰੋਂ ਲਿਆਂਦੀ ਮਿੱਤਰੋ, ਵੀਹ ਕਿਲੋ ਸਰੋਂ ਲਿਆਂਦੀ ਤੇ ਚਾਰ ਪੰਜ ਕਿਲੋ ਆਪਣੇ ਕੋਲ ਪਹਿਲਾਂ ਪਈ ਤੀ। ਤੇ ਬਾਜੀ ਛੱਡਣ ਵਾਲੇ ਕਬੂਤਰਾਂ ਨੂੰ ਜਿੰਨੇ ਵੀ ਸਾਰਿਆਂ ਨੂੰ, ਵੱਡੇ ਬੁੱਢਿਆਂ ਨੂੰ, ਸਭ ਨੂੰ ਪਾਵਾਂਗੇ। ਤੇ ਬਾਕੀ ਹੋਰ ਸਮਾਨ ਵੀ ਲਿਆਂਦਾ, ਹਰੀ ਮੂੰਗੀ ਲਿਆਂਦੀ, ਜਵਾਰ ਲਿਆਂਦੀ, ਛੋਲੇ ਲਿਆਂਦੇ, ਅਲਸੀ ਲਿਆਂਦੀ ਹੋਰ, ਅਲਸੀ ਖਤਮ ਹੋਈ ਵੀ ਤੀ। ਠੀਕ ਹੈ ਜੀ, ਅਲਸੀ ਕਰੋ ਚੈੱਕ। ਤੇ ਬਾਕੀ ਛੋਲੇ ਲਿਆਂਦੇ, ਹੁਣ ਛੋਲੇ ਪਾਵਾਂਗੇ ਐਨ ਪੂਰੇ ਦੱਬ ਕੇ, ਧੁੱਪਾਂ ਲੱਗਣ ਲੱਗ ਗਈਆਂ। ਤੇ ਮੋਠ ਮੋਠ ਲਿਆਂਦੇ, ਇਹ ਸੋਇਆਬੀਨ ਲਿਆਂਦੀ, ਚਰਬੀ ਚੁਰਬੀ ਬਣੂਗੀ ਐਨ ਕਬੂਤਰਾਂ ਦੀ ਵਧੀਆ। ਤੇ ਸਾਰਾ ਸਮਾਨ ਲਿਆਂਦਾ ਮਿੱਤਰੋ, ਤੇ ਹੁਣ ਪਾਵਾਂਗੇ ਦੱਬ ਕੇ ਸਰੋਂ। ਸਰੋਂ ਤੇ ਦੱਬਣੀ ਦੇਵਾਂਗੇ ਸਰੋਂ ਪੂਰੀ ਵਧੀਆ ਐਨ। ਗੋਭੀ ਸ ਉਹ ਹੈ ਦੂਈ ਸਰੋਂ, ਗੋਭੀ ਸਰੋਂ ਨਹੀਂ ਹੈ ਇਹ, ਦੂਸਰੀ ਹੈ। ਠੀਕ ਹੈ ਜੀ, ਪੂਰੀ ਐਨ ਟੌਪ ਕੁਆਲਿਟੀ ਹੈ, ਵਧੀਆ, ਪਰ ਅੱਗੇ ਨਾਲੋਂ ਮਹਿੰਗੀ ਮਿਲੀ ਹੈ। ਤੇ ਬਾਕੀ ਹਲੇ ਦਾਣਾ ਪਿਆ ਦਾ, ਇਹ ਬਾਲਟੀ ਪਈ ਹੈ, ਇਹ ਪਈ ਹੈ, ਹਲੇ ਦਾਣਾ ਪਿਆ ਦਾ ਆਪਣਾ ਕੋਲ ਮਿਕਸ, ਖਤਮ ਨਹੀਂ ਹੋਇਆ। ਤੇ ਆਪਾਂ ਨੇ ਹੋਰ ਲਿਆਂਦਾ ਮਿੱਤਰੋ। ਬਾਕੀ ਦੇਖਦੇ ਹਾਂ, ਮਿਹਨਤ ਤੇ ਪੂਰਾ ਜ਼ੋਰ ਹੈ, ਬਾਕੀ ਅੱਗੇ ਪਰਮਾਤਮਾ ਦੇ ਹੱਥ ਹੈ। ਲਿਆਂਦੀ ਮਿੱਤਰੋ ਸਰੋਂ, ਬਾਕੀ ਠੀਕ ਹੈ ਜੀ। ਤੇ ਚੱਲਦੇ ਹਾਂ ਹੁਣ ਬਸ ਥੋੜ੍ਹੀ ਦੇਰ ਤੱਕ ਉੱਪਰ ਕਬੂਤਰਾਂ ਕੋਲੇ, ਅੰਦਰ ਹਨੇਰਾ ਜਾਏ। ਤੇ ਠੀਕ ਹੈ ਮਿੱਤਰੋ, ਲਿਆਂਦਾ ਸਾਰਾ ਸਮਾਨ, ਓਕੇ ਹੈ ਪੂਰਾ ਹੁਣ ਕੰਮ। ਬਾਜੀਆਂ ਬਾਜੀਆਂ ਤੱਕ, ਜੂਨ ਤੱਕ ਦਾ ਆਪਣੇ ਕੋਲ ਸਮਾਨ ਪੂਰਾ ਹੁਣ ਓਕੇ ਹੈ। ਅੱਗੇ ਫਿਰ ਕਣਕ ਬਦਾਮ ਚੱਲ ਜਾਣੇ, ਉਹ ਛੱਡਣੇ ਵਾਲਿਆਂ ਨੂੰ ਆਪਾਂ ਲੈ ਆਵਾਂਗੇ ਬਦਾਮ ਬਦੂਮ ਅੱਗੇ ਜਾ ਕੇ। ਤੇ ਬਾਕੀ ਹੁਣ ਹੋਰ ਕਬੂਤਰਾਂ ਦੀ, ਵੱਡੇ ਬੁੱਢਿਆਂ ਦੀ ਤੇ ਇਹਨਾਂ ਦੀ ਕਬੂਤਰਾਂ ਦੀ ਖੁਰਾਕ ਪੂਰੀ ਹੈ, ਆਪਣੇ ਕੋਲ ਸਟਾਕ ਫੁੱਲ ਹੈ। ਜਿੰਨੇ ਕੁ ਆਪਣਾ ਸਮਾਨ ਲੱਗਣਾ ਏ, ਇੰਨਾ ਕੁ ਜੂਨ ਤੱਕ ਦਾ ਆਪਣੇ ਕੋਲ ਹੈਗਾ ਏ। ਹੁਣ ਅੱਗੇ ਅਗਲੇ ਸੀਜ਼ਨ 'ਤੇ ਗੱਲ ਚਲੇ ਗਈ, ਖੁਰਾਕ ਖਰੂਕ ਹੁਣ ਅੱਗੇ ਆਊਗੀ ਜੇ ਆਈ। ਤੇ ਬਾਕੀ ਵੱਡੇ ਕਬੂਤਰਾਂ ਨੂੰ ਮੂੰਗਫਲੀ ਵੀ ਪਾ ਦਾਂਗੇ, ਆਪਣੇ ਕੋਲ ਪਈ ਹੈ ਥੋੜ੍ਹੀ ਜਿਹੀ, ਤਾਂ ਕਿ ਬੱਚੇ ਬੁੱਚੇ ਐਨ ਵਧੀਆ ਪਲ ਜਾਵੇ। ਤੇ ਬਾਕੀ ਠੀਕ ਹੈ ਮਿੱਤਰੋ, ਹੁਣ ਚੱਲਦੇ ਹਾਂ ਉੱਪਰ। ਤੇ ਹਾਂਜੀ, ਲੋ ਬਾਈ ਮਿੱਤਰੋ, ਆ ਗਏ ਸੀ ਉੱਪਰ ਕਬੂਤਰ ਦੇਖਣ, ਤੇ ਬਾਹਰ ਮੀਂਹ ਪੈ ਰਿਹਾ ਐਨ ਫੁੱਲ। ਤੇ ਇੱਧਰ ਥੋੜੀ ਬਾਛੜਾਈ ਵੀ ਦੇਖਣ ਆਏ ਤੇ ਖੁੱਡੇ ਗਿੱਲੇ ਤਾਂ ਨਹੀਂ ਕਿਤੇ। ਤੇ ਇੱਥੇ ਮੂਰੇ ਤੋਂ ਗਿੱਲਾ ਹੋ ਗਿਆ ਮਿੱਤਰੋ, ਥੋੜੀ ਬਾਛੜ ਪੈ ਕੇ, ਤੇ ਵੈਸੇ ਠੀਕ ਹੈ ਬਿਲਕੁਲ ਐਨ, ਬਾਕੀ ਓਕੇ ਹੈ ਕੰਮ। ਸਾਰੇ ਕਬੂਤਰ ਬੈਠੇ ਆਪਣੇ ਐਨ ਫਿੱਟ ਪੂਰੇ, ਦੇਖੋ ਵੀ ਬੈਠਾ। ਤੇ ਬਾਕੀ ਇੱਧਰ ਵਾਲਾ ਖੁੱਡਾ ਦਾ ਮਿੱਤਰੋ ਐਨ ਪੂਰਾ ਬਿਲਕੁਲ ਸੁੱਕਾ ਪਿਆ ਏ, ਕਿਰਪਾ ਮਾਲਕ ਦੀ। ਤੇ ਬਾਕੀ ਕਬੂਤਰ ਬੈਠੇ ਐਨ ਪੂਰੇ ਫਿੱਟ।
ਬਾਕੀ ਇਹ ਬੈਠੇ ਉੱਪਰ ਫੱਟੀਆਂ ਦੇ। ਤੇ ਹਵਾ ਬਹੁਤ ਚੱਲ ਰਹੀ ਹੈ, ਹਵਾ ਨੇ ਰਿਕਾਰਡ ਤੋੜੇ ਪਏ ਐ, ਪੂਰੀ ਐਨ ਫੁੱਲ ਤੇਜ਼ ਹਵਾ ਏ। ਆ ਦੇਖੋ ਤਾਕੀ ਕਿਵੇਂ ਮਾਰਦੀ ਧੱਕ ਧੱਕ ਕੇ ਤਾਕੀ ਨੂੰ ਹਵਾ। ਤੇ ਬਾਕੀ ਹੁਣ ਮਿੱਤਰੋ ਆਪਾਂ ਚੱਲਦੇ ਆ ਨੀਚੇ, ਇਹਨਾਂ ਨੂੰ ਲਿਆਵਾਂਗੇ ਦਾਣਾ ਤੇ ਇਹਨਾਂ ਦੀਆਂ ਟਰੇਆਂ ਅਤੇ ਡਰਿੰਕਰ ਲੈ ਚੱਲਦੇ ਆ ਨੀਚੇ। ਡਰਿੰਕਰ ਪਾਣੀ ਦੇ ਭਰ ਲਿਆਵਾਂਗੇ ਤੇ ਟਰੇਆਂ 'ਚ ਸੁਕਾ ਕੇ ਟਰੇਆਂ ਨੂੰ ਐਨ ਵਧੀਆ ਤਰੀਕੇ ਨਾਲ ਅੱਜ ਧੋ ਕੇ ਸੁਕਾ ਕੇ ਤੇ ਲਿਆਵਾਂਗੇ ਉੱਪਰ, ਤੇ ਫਿਰ ਪਾਵਾਂਗੇ ਮਿੱਤਰੋ ਟਰੇਆਂ ਵਿੱਚ ਸੁੱਕੀਆਂ ਕਰਕੇ ਇਹਨਾਂ ਨੂੰ ਦਾਣਾ। ਦਾਣਾ ਆਪਾਂ ਨੇ ਪਾਣਾ ਹੈ ਬਿਲਕੁਲ ਡਰਾਈ, ਉਹਦੇ 'ਚ ਮੋਇਸਚਰ ਨਾ ਹੋਵੇ ਦਾਣੇ 'ਚ। ਜੇ ਦਾਣਾ ਗਿੱਲਾ ਖਾਂਦੇ ਆ ਕਬੂਤਰ ਤਾਂ ਬਿਮਾਰ ਹੋਣ ਦੇ ਵੀ ਸੰਭਾਵਨਾ ਹੈ। ਤੇ ਕਬੂਤਰ ਆਪਣੇ ਬਾਕੀ ਪੂਰੇ ਫਿੱਟ ਹੈ। ਧੁੱਪਾਂ ਨਿਕਲਣ ਲੱਗ ਜੂਗੀਆਂ, ਜਿਹੜੀ ਮੂਹਰੇ ਬਾਛੜ ਹੋਈ ਹੈ ਇਹਦਾ ਕੋਈ ਸੀਨ ਨਹੀਂ, ਸੁੱਕ ਜੂਗੀ। ਤੇ ਬਾਕੀ ਹੁਣ ਚੱਲਦੇ ਆਂ ਜੀ ਆਪਾਂ ਨੀਚੇ। ਬਾਕੀ ਕਬੂਤਰ ਆਪਣੇ ਓਕੇ ਇੱਕ ਨੰਬਰ ਹੈ। ਲਾਈਟਾਂ ਆਪਾਂ ਨੇ ਬੰਦ ਕਰਤੇ ਤੇ ਬੱਲਬ, ਲਾਈਟ ਹੈ ਵੀ ਨਹੀਂ ਤੇ ਬੱਲਬ ਵੀ ਬੰਦ ਕਰਤੇ ਆਪਾਂ ਨੇ। ਠੀਕ ਹੈ ਜੀ, ਚੱਲਦੇ ਆ ਹੁਣ ਨੀਚੇ।
ਤੇ ਲਓ ਜੀ ਟਰੇਆਂ ਚੱਕ ਲੀਆਂ, ਟਰੇਆਂ ਧੋ ਲਿਆਉਂਗੇ। ਇੱਕ ਡਰਿੰਕਰ ਉਹ ਭੱਜ ਗਿਆ ਹਵਾ ਨਾਲ। ਤੇ ਬਾਕੀ ਖੁੱਡੇ ਆਪਣੇ ਪਏ ਐ ਸੁੱਕੇ, ਪਾਣੀ ਖੜਦਾ ਨਹੀਂ ਬਿਲਕੁਲ ਵੀ ਇਹਨਾਂ ਤੇ, ਪਾਣੀ ਆਉਂਦਾ ਬਿਲਕੁਲ ਨੀਚੇ, ਕੋਈ ਚੱਕਰ ਨਹੀਂ। ਬਾਕੀ ਬਸ ਚੱਲਦੇ ਆ ਹੁਣ ਮਿੱਤਰੋ। ਤੇ ਸੂਰਜ ਵੀ ਲਿਸ਼ਕੋਰਾਂ ਜਿਹੀਆਂ ਮਾਰਦਾ ਏ, ਮੈਨੂੰ ਲੱਗਦਾ ਧੁੱਪ ਨਿਕਲ ਆਊਗੀ। ਤਕਰੀਬਨ ਟਾਈਮ ਦੋ ਕੁ ਵੱਜ ਗਏ ਹੋਣੇ, ਡੇਢ ਦੋ ਵਜੇ, ਦੋ ਕੁ ਵੱਜ ਗਏ ਹੋਣਗੇ, ਤਿੰਨ ਕੁ ਵਜੇ ਨੂੰ ਧੁੱਪ ਆ ਵੀ ਸਕਦੀ ਹੈ ਥੋੜ੍ਹੀ ਜਿਹੀ। ਤੇ ਇਹ ਜਿਹੜੀ ਬਰੀਕ ਬਰੀਕ ਕਿਣੀਆਂ ਪੈ ਰਹੀਆਂ ਇਹ ਹਟ ਜਾਵੇ ਮਿੱਤਰੋ ਤੇ ਵਧੀਆ ਐਨ ਫਾਇਦਾ ਹੀ ਹੈ। ਤੇ ਬਾਕੀ ਹੋਰ ਤਾਂ ਕੋਈ ਚੱਕਰ ਨਹੀਂ, ਇਹ ਕਿਣੀਆਂ ਹਟ ਜਾਵੇ ਤੇ ਇੱਕ ਹਵਾ ਹਟ ਜਾਵੇ, ਧੁੱਪ ਨਿਕਲਿਆ ਵਾ ਐਨ ਵਧੀਆ। ਤੇ ਬਸ ਹੁਣ ਇੱਕ ਅੱਧਾ ਮੀਂਹ ਹੋਰ ਪਊਗਾ, ਬਸ ਫਿਰ ਐਨ ਮੌਸਮ ਹੁਣ ਸਾਫ਼ ਹੋ ਜਾਣਾ। ਮੀਂਹ ਪੈ ਗਿਆ ਉੱਪਰ ਐਨ ਸਾਫ਼ ਹੋ ਗਿਆ, ਦੇਖੋ ਸੂਰਜ ਨਿਕਲਿਆ ਆ। ਦਸ ਪੰਦਰਾਂ ਮਿੰਟ ਤੱਕ ਧੁੱਪ ਵੀ ਆ ਸਕਦੀ ਹੈ, ਸੰਭਾਵਨਾ ਹੈ ਪੂਰੀ। ਬਾਕੀ ਚੱਲਦੇ ਹੁਣ ਆਪਾਂ ਨੀਚੇ।
ਤੇ ਲੋ ਵੀ ਮਿੱਤਰੋ, ਟਰੇਆਂ ਲਿਆਂਦੀਆਂ ਆਪਾਂ ਨੇ ਉੱਪਰ ਐਨ ਬਿਲਕੁਲ ਧੋ ਕੇ ਸੁਕਾ ਕੇ ਕੱਪੜਾ ਮਾਰ ਕੇ ਵਿੱਚ, ਤੇ ਹੁਣ ਪਾਤੇ ਟਰੇਆਂ ਵਿੱਚ ਦਾਣਾ ਤੇ ਇਹਨੂੰ ਲੈ ਕੇ ਚੱਲਦੇ ਆ ਉੱਪਰ, ਪਾਈਏ ਫਿਰ ਕਬੂਤਰਾਂ ਨੂੰ, ਟਾਈਮ ਹੋ ਗਿਆ ਬਹੁਤ।
ਤੇ ਲੋ ਬਈ ਮਿੱਤਰੋ, ਪਾਤੇ ਆ ਕਬੂਤਰਾਂ ਨੂੰ ਦਾਣੇ ਤੇ ਲੱਗੇ ਹੋਏ ਐ ਐਨ ਪੂਰੇ ਸ਼ੌਂਕ ਨਾਲ ਖਾਣ। ਤੇ ਖਾਣ ਤੋਂ ਹੀ ਇਹਨਾਂ ਨੂੰ ਅੱਧੇ ਪੌਣੇ ਘੰਟੇ ਤੱਕ ਪਾਵਾਂਗੇ, ਇਹਨਾਂ ਨੂੰ ਰੱਖ ਦਾਂਗੇ ਫਿਰ ਪਾਣੀ। ਤੇ ਮੀਂਹ ਆ ਗਿਆ ਫਿਰ ਆਪਾਂ ਚੱਲਦੇ ਆ ਮਿੱਤਰੋ ਨੀਚੇ। ਇੱਧਰ ਵੀ ਲੱਗੇ ਹੋਏ ਆ ਕਬੂਤਰ ਖਾਣ।
ਤੇ ਕਰਦੀ ਹੁਣ ਬੰਦ ਤਾਕੀ। ਤੇ ਲਓ ਜੀ ਮਿੱਤਰੋ, ਇਹ ਕਰ ਦਿੰਦੇ ਆ ਹੁਣ ਪੱਲੜ ਨੀਚੇ ਤੇ ਛਤਰੀ ਲਾ ਦਿੰਦੇ ਆ ਇੱਥੇ ਪੱਲੜ ਉੜਨੇ ਤੋਂ, ਏਦਾਂ ਲਾ ਦਿੰਦੇ ਆ ਛਤਰੀ, ਇਹ ਪੱਲੜ ਨਹੀਂ ਉੜੂਗਾ। ਤੇ ਠੀਕ ਹੈ ਮਿੱਤਰੋ, ਚੱਲਦੇ ਹੁਣ ਆਪਾਂ ਵੀ ਨੀਚੇ। ਮੀਂਹ ਆ ਗਿਆ ਦੁਬਾਰੇ ਤੇ ਮੀਂਹ ਨੇ ਅੱਜ ਮਿੱਤਰੋ ਚਿੱਪ ਕੱਢੇ ਪਏ ਆ ਪੂਰੇ, ਹਟਣੇ ਮਾ ਨਹੀਂ ਆ ਰਿਹਾ, ਹਟਣੇ ਦਾ ਨਾਮ ਨਹੀਂ ਲੈ ਰਿਹਾ। ਤੇ ਬੱਦਲ ਸੂਰਜ ਹੋ ਗਿਆ ਫੇਰ ਗਾਇਬ। ਤੇ ਗੋਲੇ ਕਬੂਤਰ ਵੀ ਦਾਣੇ ਦੇਖਦੇ ਆ, ਇਹਨਾਂ ਨੂੰ ਵੀ ਮੁੱਠੀ ਪਾ ਦਾਂਗੇ ਹੁਣ ਨੀਚੇ।
ਤੇ ਲਓ ਜੀ ਹੁਣ ਮਿੱਤਰੋ, ਹੁਣ ਆਪਾਂ ਚੱਲਦੇ ਆ ਨੀਚੇ। ਬਾਕੀ ਧੰਨਵਾਦ ਜੀ ਸਾਰਿਆਂ ਦਾ।
ਦਾਣਾ ਲਿਆਂਦਾ ਆਪਾਂ ਨੇ, ਖੁਰਾਕ ਕਬੂਤਰਾਂ ਦੀ ਨਵੀਂ, ਤੇ ਹੁਣ ਚੱਲਦੇ ਆਪਾਂ ਵੀ ਨੀਚੇ।
ਤੇ ਹਾਂਜੀ ਲੋ ਬਈ ਮਿੱਤਰੋ,
ਬਸ ਇਹੀ ਰਹਿ ਗਏ ਡਰਿੰਕਰ ਧੋ ਕੇ ਭਰਨੇ ਨੂੰ, ਪਾਣੀ ਆ ਜਾਊਗਾ ਟੁੱਟੀ ਫਿਰ ਭਰਾਂਗੇ। ਦਾਣੇ ਆਪਾਂ ਪਾਇਆ ਏ, ਪਾਣੀ ਪਾਵਾਂਗੇ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਕਬੂਤਰਾਂ ਨੂੰ। ਬਸ ਚੱਲਾਂਗੇ ਉੱਪਰ ਫਿਰ ਡਰਿੰਕਰ ਲੈ ਕੇ। ਤੇ ਠੀਕ ਹੈ ਜੀ, I hope ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ। Thanks for watching, bye.